ਉਹਨਾਂ ਨੇ ਇੱਕ ਬੜੇਵੇਂ ਦੀ ਉਦਾਹਰਨ ਦਿੱਤੀ ਆ ਕਿ ਬੜੇਵਾ ਇੱਕ ਪਹਿਲਾਂ ਮਿੱਟੀ ਦੇ ਵਿੱਚ ਖਾਕ ਹੁੰਦਾ, ਮਿੱਟੀ ਦੇ ਵਿੱਚ ਰਲਦਾ, ਫਿਰ ਉਹਦੇ ਤੋਂ ਬੂਟਾ ਬਣਦਾ, ਬੂਟਾ ਬਣ ਕੇ ਫਿਰ ਉਹਦੇ ਤੇ ਧੁੱਪ ਪੈਂਦੀ ਹੈ, ਧੁੱਪ ਦੇ ਨਾਲ ਟੀਂਡਾ ਖਿੜਦਾ, ਧੁੱਪ ਸਹਾਰਦਾ।
ਦੀਆਂ ਰਾਤ ਦੁਗਣੀਆਂ ਤਰੱਕੀਆਂ ਤੇ ਜਾ ਰਹੇ ਨੇ। ਹੁਣ ਮੈਂ ਬੇਨਤੀ ਕਰੂੰਗਾ ਬਾਬਾ ਅਵਤਾਰ ਸਿੰਘ ਸਾਹਿਬ ਜੀ ਨੂੰ, ਆਏ ਹੋਏ ਮਹਾਂਪੁਰਸ਼ਾਂ ਦਾ, ਸਿੰਘ ਸਾਹਿਬਾਨਾਂ ਦਾ ਧੰਨਵਾਦ ਕਰਨ ਤੇ ਨਾਲੇ ਗੁਰੂ ਘਰ ਦੀਆਂ ਬਖਸ਼ਿਸ਼ਾਂ ਦੇਣ। ਜਿਨ੍ਹਾਂ ਨੇ ਲੰਗਰਾਂ ਵਿੱਚ, ਅਖੰਡ ਪਾਠ ਸਾਹਿਬਾਂ ਵਿੱਚ ਸੇਵਾਵਾਂ ਕੀਤੀਆਂ ਨੇ, ਉਹਨਾਂ ਦਾ ਧੰਨਵਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਦਾਹਰਨ ਦੇ ਰਹੇ ਆ। ਫਿਰ ਉਸ ਤੋਂ ਬਾਅਦ ਕੱਪੜੇ ਨੂੰ ਕੈਂਚੀ ਆ ਜਿਹੜੀ, ਉਹ ਵੀ ਕੱਟਦੀ ਆ, ਉਹਦੇ ਸੀਨੇ ਨੂੰ ਚੀਰਦੀ ਆ। ਫਿਰ ਵੀ ਇੰਨੀਆਂ ਮਾਰਾਂ ਖਾਣ ਤੋਂ ਬਾਅਦ ਉਹ ਕਿਸੇ ਦਾ ਜਾ ਕੇ ਪਰਦਾ ਢੱਕਦਾ, ਨੰਗ ਢੱਕਦਾ। ਭਾਈ ਗੁਰਦਾਸ ਜੀ ਨੇ ਵਾਰਾਂ ਵਿੱਚ ਦੱਸਿਆ। ਸੋ ਕਹਿਣ ਤੋਂ ਭਾਵ ਹੈ ਕਿ ਦੋਨੇ ਮਹਾਂਪੁਰਸ਼ਾਂ ਨੇ ਕਿਸੇ ਆਪਾ ਤਿਆਗ ਕੇ, ਸਾਰੀਆਂ ਇੱਛਾਵਾਂ ਤਿਆਗ ਕੇ ਰੂਹ ਜੁਦੀ ਹੁੰਦੀ ਆ। ਫਿਰ ਰੂਹ ਉਹ ਪਿੰਜੀ ਜਾਂਦੀ ਆ, ਪਿੰਜੀ ਜਾ ਕੇ ਫਿਰ ਉਹ ਤਾਣਾ ਪੇਟਾ ਬਣਦਾ, ਕੱਪੜਾ ਬਣਦਾ ਉਹਦਾ। ਫਿਰ ਉਹ ਦਰਜੀ ਕੋਲ ਜਾਂਦਾ, ਕੈਂਚੀ ਦਾ ਵੀ ਫਿਰ ਉਹ ਮਾਰ ਖਾਂਦਾ। ਪਹਿਲਾਂ ਜਦੋਂ ਕੱਪੜਾ ਬਣਨ ਤੋਂ ਪਹਿਲਾਂ ਧਾਗਾ ਬਣਦਾ, ਅੱਗ ਦੇ ਵਿੱਚ ਕਾੜਿਆ ਜਾਂਦਾ, ਰੰਗ।
ਬੋਲੇ ਸੋ ਨਿਹਾਲ। ਬਾਬਾ ਬੋਲੇ ਸੋ ਨਿਹਾਲ। ਬਾਬਾ ਜਗਤਾਰ ਸਿੰਘ ਜੀ, ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਸਾਰੀਆਂ ਸੰਗਤਾਂ ਵੱਲੋਂ, ਮਹਾਂਪੁਰਸ਼ਾਂ ਵੱਲੋਂ, ਅਤੀ ਸਤਿਕਾਰਯੋਗ ਸਾਡੇ ਸਰਪ੍ਰਸਤ ਬਾਬਾ ਅਮਰਜੀਤ ਸਿੰਘ ਸਾਹਿਬ ਮਹਾਰਾਜ, ਗੁਰਦੁਆਰਾ ਸੰਗਤਗੜ੍ਹ ਹਰਖਵਾਲ ਹਰਖੋਵਾਲ ਸਾਹਿਬ ਤੋਂ, ਜਿਨ੍ਹਾਂ ਦੀਆਂ ਦੇਖ ਰੇਖ ਨਾਲ ਤੱਕ ਸੇਵਾਵਾਂ ਚੱਲਦੀਆਂ ਨੇ। ਸੋ ਨਿਹਾਲ।
ਸਾਧ ਸੰਗਤ ਜੀ, ਜਿੱਥੇ ਮਹਾਂਪੁਰਸ਼ਾਂ ਦਾ ਸਤਿਕਾਰ ਕੀਤਾ ਗਿਆ, ਉੱਥੇ
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਚਤਰ ਛਤਰ ਤਖਤ ਦੇ ਮਾਲਕ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਤ ਬਾਬਾ ਪ੍ਰੇਮ ਸਿੰਘ ਜੀ, ਸੰਤ ਬਾਬਾ ਸੰਤਾ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਸਾਰੇ ਜੁੜ ਬੈਠੇ ਹਾਂ। ਮਹਾਂਪੁਰਸ਼ਾਂ ਨੇ ਜੀਵਨ ਦੱਸਿਆ ਹੈ ਬ੍ਰਹਮ ਗਿਆਨੀ ਦਾ, ਸੰਤਾਂ ਦਾ, ਜੋ ਆਪਾਂ ਬੜੇ ਪ੍ਰੇਮ ਨਾਲ ਸਰਵਣ ਕੀਤਾ ਹੈ। ਜਿੱਥੇ ਸੰਗਤਾਂ ਅੰਮ੍ਰਿਤ ਵੇਲੇ ਤੋਂ ਪਵਿੱਤਰ ਸਥਾਨਾਂ ਦੀ ਹਾਜ਼ਰੀ ਭਰ ਰਹੀਆਂ, ਉੱਥੇ ਸਾਰੀਆਂ ਸੰਗਤਾਂ ਦਾਸ ਦੀ ਵੀ ਹਾਜ਼ਰੀ ਸਤਿਗੁਰਾਂ ਚਰਨਾਂ ਵਿੱਚ ਲਗਾਓ। ਪਿਆਰ ਤੇ ਸਤਿਕਾਰ ਨਾਲ ਸਾਰੀਆਂ ਸੰਗਤਾਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੰਤਾ ਸਿੰਘ ਜੀ, ਜਦੋਂ ਦਾਸ ਇਸ ਅਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਗ੍ਰੰਥੀ ਦੀ ਸੇਵਾ ਨਿਭਾਉਣ ਵਾਸਤੇ ਆਇਆ ਤੇ ਦਾਸ ਨੇ ਪਤਾ ਲੱਗਿਆ ਕਿ ਮਹਾਂਪੁਰਸ਼ ਰਹਿੰਦੇ ਹਨ, ਛੰਨ ਵਿੱਚ ਰਹਿੰਦੇ ਹਨ। ਦਰਸ਼ਨ ਕੀਤੇ, ਮਨ ਆਨੰਦਿਤ ਹੋ ਗਿਆ। ਔਰ ਸੱਚ ਕਰਕੇ ਜਾਣੀਓ, ਕੁਝ ਕੁ ਪੈਸੇ ਨਮਸਕਾਰ ਕਰਨੀ ਚਾਹੀ, ਉਹ ਹੱਥ ਲਗਾਇਆ, ਹੱਥ ਲਗਾ ਕੇ ਨਾਲ ਦੇ ਸੇਵਾਦਾਰ ਨੂੰ ਕਹਿਣ ਲੱਗੇ, ਇਹ ਭੋਰਾ ਸਾਹਿਬ ਦੀ ਗੋਲਕ ਵਿੱਚ ਪਾਏ ਹੋਏ। ਨਾਲ ਸੰਗਤਾਂ ਸਨ, ਉਹਨਾਂ ਨੇ ਸੇਵਾ ਦਿੱਤੀ, ਇਹ ਆਨੰਦਗੜ੍ਹ ਸਾਹਿਬ ਵਿਖੇ ਦੇ ਹੋਣੇ ਆ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਦੇ ਹੋਣੇ ਆ। ਸੰਗਤ ਜੀ, ਉਸ ਉੱਥੇ ਰਹਿੰਦੇ ਮਾਇਆ ਆਉਂਦੀ, ਪਰ ਸੱਚ ਕਰਕੇ ਜਾਣਿਓ, ਉਹ ਆਪਣੀ ਮਾਇਆ ਕਰਕੇ ਨਾ ਰੱਖਦੇ, ਉਹ ਕੇਵਲ ਜਦੇ ਉਸੇ ਟਾਈਮ ਹੀ ਗੁਰੂ ਦੇ ਅਸਥਾਨਾਂ ਵੱਲ ਨੂੰ ਮਾਇਆ ਇਕੱਤਰ ਕਰ ਦਿੰਦੇ ਵੀ ਇਹ ਇਕੱਠੀ ਕਰ ਲਾ, ਫੇਰ ਜਾ ਕੇ ਉੱਥੇ ਸੇਵਾ ਵਿੱਚ ਪਾਵਾਂਗੇ। ਮਹਾਂਪੁਰਸ਼ਾਂ ਦਾ ਜੀਵਨ ਜਦੋਂ ਬੇਨਤੀ ਕੀਤੀ ਵੀ ਬਾਬਾ ਜੀ, ਸਤਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਹੈ, ਪਾਵਨ ਸਥਾਨਾਂ ਤੇ ਸੇਵਾ ਨਿਭਾਉਣ ਵਾਸਤੇ ਆਏ ਹਾਂ, ਤਾਂ ਬਾਬਾ ਜੀ ਨੇ ਇੱਕ ਬਚਨ ਕੀਤਾ, ਕਹਿਣ ਲੱਗੇ, ਭਲਿਆ, ਜਿਹਨੇ ਲਿਆਉਣਾ ਸੀ ਲੈ ਆਇਆ, ਜਿਹਨੇ ਕਰਾਉਣੀ ਆ ਸੇਵਾ ਆਪੇ ਕਰਾਉਣੀ ਹੈ, ਤੂੰ ਕੌਣ ਆ ਕਰਨ ਵਾਲਾ, ਤੂੰ ਕੌਣ ਆ ਆਉਣ ਵਾਲਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪੇ ਲਿਆਏ ਤੇ ਉਹਨਾਂ ਨੇ ਆਪੇ ਕਰਾ ਲੈਣੀ ਆ। ਨਿਮਰਤਾ ਨਾਲ ਚੱਲੀ ਜਾਓ, ਸਭ ਕੁਝ ਵਧੀਆ ਹੋਈ ਜਾਣਾ, ਭੈ ਭਾਵ ਨਹੀਂ ਰੱਖੋ। ਸੱਚ ਕਰਕੇ ਜਾਣਿਓ ਵੀ ਅੱਜ ਤੱਕ ਉਹ ਮਨ ਵਿੱਚ ਬਸ ਮਨ ਵਿੱਚ ਬਚਨ ਵਸਿਆ ਹੋਇਆ ਵੀ ਸੱਚੀ ਗੱਲ ਹੈ ਵੀ ਕੋਈ ਆਪਣੇ ਆਪ ਕੋਈ ਕੁਝ ਨਹੀਂ ਕਰ ਸਕਦਾ, ਜੇ ਗੁਰੂ ਕਰਾਵੇ ਤਾਂ ਬੰਦਾ ਕੁਝ ਕਰ ਸਕਦਾ, ਗੁਰੂ ਤੋਂ ਬਿਨਾਂ ਅਸੀਂ ਕੁਝ ਨਹੀਂ ਕਰ ਸਕਦੇ।
ਸਤਿਗੁਰੂ ਜੀ ਕਿਰਪਾ ਰਹਿਮਤ ਦਇਆ ਕਰਨ। ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਔਰ ਉਹਨਾਂ ਨੇ ਵੀ ਇਹ ਬੇਨਤੀ ਕੀਤੀ ਕਿ ਬਾਬਾ ਜੀ ਨੂੰ ਹਾਜ਼ਰੀ ਲਵਾਉਣੀ, ਮੈਂ ਪਹੁੰਚਾਂਗਾ ਜ਼ਰੂਰ, ਵੀ ਹੋ ਸਕਦਾ ਸ਼ਾਮ ਤੱਕ ਵੀ ਜ਼ਰੂਰ ਪਹੁੰਚਾਂਗਾ, ਪਰ ਹਾਜ਼ਰੀ ਸਾਡੇ ਜ਼ਰੂਰ ਲਵਾ ਦੇਣੀ। ਸੰਗਤ ਜੀ, ਮਹਾਂਪੁਰਸ਼ਾਂ ਦੇ ਬਚਨਾਂ ਤੋਂ, ਮਹਾਂਪੁਰਸ਼ਾਂ ਦੇ ਜੀਵਨ ਤੋਂ ਸਾਨੂੰ ਸੇਧ ਲੈਣ ਦੀ ਲੋੜ ਹੈ ਕਿ ਅੱਜ ਅਸੀਂ ਰੰਗ ਤਮਾਸ਼ਿਆਂ ਵਿੱਚ ਵੱਧ ਪੈ ਗਏ ਔਰ ਤਰ੍ਹਾਂ ਤਰ੍ਹਾਂ ਦੇ ਖਾਣੇ ਵਿੱਚ ਵੱਧ ਪੈ ਗਏ। ਸਾਦਗੀ ਸਾਡੇ ਤੋਂ ਕਰੋੜਾਂ ਕਰੋੜਾਂ ਹੀ ਦੂਰ ਚਲੇ ਗਈ। ਅਗਰ ਸਾਡੇ ਜੀਵਨ ਵਿੱਚ ਸਾਦਗੀ ਆ ਜਾਵੇ, ਸਹਿਜ ਆ ਜਾਵੇ, ਸੱਚ ਕਰਕੇ ਜਾਣਿਓ ਕਿ ਅਸੀਂ ਵੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਰਹੇ ਹਾਂ। ਇਹ ਬਰਸੀਆਂ ਮਨਾਉਣੀਆਂ, ਸਮਾਗਮ ਕਰਾਉਣੇ, ਇਹਨਾਂ ਦਾ ਮਕਸਦ ਇਹੀ ਹੈ ਕਿ ਅਸੀਂ ਕਿਹੜੇ ਰਸਤੇ ਚੱਲ ਰਹੇ ਹਾਂ, ਮਹਾਂਪੁਰਸ਼ਾਂ ਨੇ ਸਾਨੂੰ ਕਿਹੜਾ ਰਸਤਾ ਦੱਸਿਆ। ਅਗਰ ਅਸੀਂ ਮਹਾਂਪੁਰਸ਼ਾਂ ਦੇ ਰਸਤੇ ਨੂੰ ਜਾਣਦੇ ਹਾਂ, ਇਤਿਹਾਸ ਨੂੰ ਜਾਣਦੇ ਹਾਂ, ਜੀਵਨ ਨੂੰ ਜਾਣਦੇ ਹਾਂ, ਤਾਂ ਆਪਾਂ ਸਾਰਿਆਂ ਨੂੰ ਉਹਨਾਂ ਦੇ ਜੀਵਨ ਤੋਂ ਸੇਧ ਲੈ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ। ਔਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸੇ ਦੀ ਪ੍ਰਗਟ ਭੂਮੀ ਹੈ। ਔਰ ਜੇ ਅਸੀਂ ਇੱਥੇ ਰਹਿ ਕੇ ਵੀ ਨਿਗੁਰੇ ਰਹਿ ਗਏ ਨਾ, ਸੱਚ ਕਰਕੇ ਜਾਣਿਓ, ਫਿਰ ਇਸ ਧਰਤੀ ਦਾ ਆਨੰਦ ਨਹੀਂ ਮਾਣਿਆ। ਅੰਮ੍ਰਿਤ ਛਕੋ, ਸਿੰਘ ਸਜੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ ਸਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ, ਜੀਵਤ ਕਈ ਹਜ਼ਾਰ। ਆਪਣੇ ਸਾਹਿਬਜ਼ਾਦੇ ਵਾਰ ਕੇ ਸਾਨੂੰ ਆਪਣੇ ਪੁੱਤਰ ਧੀਆਂ ਬਣਾਇਆ। ਅੱਜ ਆਪਾਂ ਸਤਿਗੁਰੂ ਜੀ ਦੇ ਪੁੱਤਰ ਧੀਆਂ ਬਣੀਏ, ਅੰਮ੍ਰਿਤ ਛਕੀਏ, ਸਿੰਘ ਸਜੀਏ। ਇਕੱਤੀ ਤਰੀਕ ਵਾਲੇ ਦਿਨ ਬੇਨਤੀ ਕਰਦੇ ਨੇ, ਇਕੱਤੀ ਤਰੀਕ ਵਾਲੇ ਦਿਨ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਤੋਂ ਇੱਕ ਗੱਡੀ ਸੰਗਤੀ ਰੂਪ ਵਿੱਚ, ਨਗਰ ਕੀਰਤਨ ਦੇ ਰੂਪ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਠੀਕ ਬਾਰਾਂ ਵਜੇ ਸਟੇਸ਼ਨ ਤੇ ਪੁੱਜ ਰਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਤਕਰੀਬਨ ਤੇਰਾਂ ਚੌਦਾਂ ਸੌ ਸੰਗਤਾਂ ਦਾ ਜਥਾ ਇਹ ਨਗਰ ਕੀਰਤਨ ਦੇ ਰੂਪ ਵਿੱਚ ਆ ਰਿਹਾ। ਸੰਗਤ ਜੀ, ਐਦਾਂ ਮਨ ਕਰਕੇ ਜਾਣਿਓ ਕਿ ਸਤਿਗੁਰੂ ਜੀ ਇੱਥੋਂ ਇਸ ਆਨੰਦਗੜ੍ਹ ਦੇ ਕਿਲ੍ਹੇ ਨੂੰ ਛੱਡਿਆ, ਹਜੂਰ ਸਾਹਿਬ ਤੱਕ ਗਏ, ਅੱਜ ਸੰਗਤ ਦੇ ਰੂਪ ਵਿੱਚ ਹੋਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫੇਰ ਸਾਡੇ ਵਿੱਚ ਦਰਸ਼ਨ ਦੇਣ ਵਾਸਤੇ ਆ ਰਹੇ ਨੇ। ਇਸ ਕਰਕੇ ਸਾਰੀਆਂ ਸੰਗਤਾਂ ਨੇ ਇਹ ਬੇਨਤੀ ਨੂੰ ਪ੍ਰਵਾਨ ਕਰਨਾ ਕਿ ਠੀਕ ਬਾਰਾਂ ਵਜੇ ਰੇਲਵੇ ਸਟੇਸ਼ਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ, ਆਉਣ ਵਾਲੇ ਸੰਗਤਾਂ ਦਾ ਸਤਿਕਾਰ ਕਰਨਾ ਔਰ ਉਹਨਾਂ ਨਾਲ ਪਿਆਰ ਕਰਨਾ, ਉਹਨਾਂ ਦੀ ਸੇਵਾ ਕਰਕੇ ਆਪਾਂ ਜੀਵਨ ਸਫਲਾ ਕਰਨਾ। ਬੋਲਦਿਆਂ ਕੋਲ ਹੋਈਆਂ ਭੁੱਲਾਂ ਦੀ ਖਿਮਾ। ਸੰਗਤ ਜੀ, ਸਾਰੇ ਸਤਿਕਾਰਯੋਗ ਮਹਾਂਪੁਰਸ਼ ਹਨ ਜੋ ਪਵਿੱਤਰ ਸਥਾਨਾਂ ਤੇ ਆਏ ਹਨ। ਇੱਕ ਅਸੀਸ ਦੇਣੀ, ਸੱਚੇ ਪਾਤਸ਼ਾਹ ਜੇ ਐਡੇ ਵੱਡੇ ਸਥਾਨਾਂ ਦੀ ਸੇਵਾ ਝੋਲੀ ਵਿੱਚ ਪਾਈ ਹੈ, ਕਿਰਪਾ ਕਰਕੇ ਆਪ ਹੀ ਸੇਵਾ ਕਰਵਾ ਲਿਓ। ਅਸੀਂ ਬਿਲਕੁਲ ਔਗਣ ਵਾਲੇ ਜੀਵ ਹਾਂ, ਔਗਣ ਹਾਰੀਆਂ ਮਹਾਰਾਜ ਜੀ, ਤੁਸੀਂ ਗੁਣ ਵਾਲੇ ਹੋ, ਕਿਰਪਾ ਕਰਕੇ ਸਾਨੂੰ ਬਖਸ਼ ਲਿਓ। ਇੰਨੀਆਂ ਬੇਨਤੀਆਂ ਪ੍ਰਵਾਨ। ਮਹਾਂਪੁਰਸ਼ਾਂ ਦੇ ਸਮਾਗਮਾਂ ਤੇ ਪਹੁੰਚਣ ਦੀ ਸਾਰੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਤੇ ਸਤਿਕਾਰ ਨਾਲ ਸਾਰੀਆਂ ਸੰਗਤਾਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ।
ਹਾਂਜੀ, ਅੱਜ ਸਾਲਾਨਾ ਬਰਸੀ ਮ- ਮਨਾਈ ਜਾ ਰਹੀ ਹੈ ਬਾਬਾ ਪ੍ਰੇਮ ਸਿੰਘ ਦੀ, ਇਹਦਾ ਵਿਸਤਾਰ ਪੂਰਵਕ।
ਗੁਰੂ ਰੂਪ ਸਾਧ ਸੰਗਤ ਜੀਓ, ਅਨੰਦਪੁਰ ਸਾਹਿਬ ਦਾ ਬਹੁਤ ਹੀ ਪੁਰਾਤਨ ਸਥਾਨ, ਜਿਹਨੂੰ ਕਿ ਗੁਰਦੁਆਰਾ ਮੋਇਆਂ ਦੀ ਮੰਡੀ ਕਿਹਾ ਜਾਂਦਾ, ਇਹਦੇ ਬਾਰੇ ਮੈਂ ਆਪ ਜੀ ਨੂੰ ਥੋੜ੍ਹਾ ਜਿਹਾ ਦੱਸ ਦਿੰਦਾ। ਇਹ ਬਾਬਾ ਪ੍ਰੇਮ ਸਿੰਘ ਨੇ ਇਹਦਾ ਨਾਂ ਗੁਰਬਾਣੀ ਦੇ ਆਧਾਰ 'ਤੇ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ ਹੋਏ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ ਦੇ ਮਹਾਂਵਾਕ ਅਨੁਸਾਰ ਵੀ ਇਸ ਸਥਾਨ 'ਤੇ ਉਹ ਪ੍ਰਾਣੀ ਆਵੇ ਜਿਹੜਾ ਸੇਵਾ ਨੂੰ ਹੀ ਕਰਨਾ ਚਾਹੁੰਦਾ ਹੋਵੇ, ਨਾ ਚੰਗੇ ਵਸਤਰ ਅਤੇ ਨਾ ਚੰਗਾ ਹੋਰ ਖਾਣ ਪੀਣ ਦੀ ਉਹਦੀ ਕੋਈ ਲਾਲਸਾ ਹੋਵੇ, ਸਿਰਫ ਸੇਵਾ ਅਤੇ ਸਿਮਰਨ ਦਾ ਉਹਦਾ ਜੀਵਨ ਹੋਵੇ। ਇਸ ਆਧਾਰ 'ਤੇ ਉਹਨਾਂ ਨੇ ਨਾਂ ਰੱਖਿਆ। ਉੱਨੀ ਸੌ ਬਾਹਠ ਦੇ ਲਗਭਗ ਉਹਨਾਂ ਨੇ ਸਥਾਨ ਬਣਾਇਆ। ਉਸ ਤੋਂ ਪਹਿਲਾਂ ਉਹਨਾਂ ਨੇ ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ ਅਤੇ ਬਾਲਣ ਦੀ ਅਥਾਹ ਸੇਵਾ ਕੀਤੀ। ਜੰਗਲ 'ਚੋਂ ਵੱਢ ਬਾਲਣ ਵੱਢ ਕੇ ਲਿਆਉਣਾ, ਲੰਗਰਾਂ ਵਿੱਚ ਸਿੱਟਣਾ ਅਤੇ ਆਪ ਉਹਨਾਂ ਨੇ ਹੋਲੇ ਦੇ ਦੌਰਾਨ ਸੁੱਕੀਆਂ ਰੋਟੀਆਂ ਜੋ ਗੇਰੀਆਂ ਹੁੰਦੀਆਂ ਸੰਗਤਾਂ ਨੇ, ਉਹ ਚੱਕ ਕੇ ਧੋ ਕੇ ਸੁਕਾ ਲੈਣੀਆਂ, ਸੁਕਾ ਕੇ ਵਿੱਚ ਪਾਣੀ ਦੇ ਪਾ ਕੇ ਨਰਮ ਕਰਕੇ ਗੁੜ ਦੀ ਡਲੀ ਪਾ ਕੇ ਉਹ ਖਾ ਲੈਣੀ ਆ। ਅਤੇ ਉਹੀ ਉਹਨਾਂ ਨੇ ਇੱਕ ਵਾਰ ਬਾਬਾ ਜਵਾਲਾ ਸਿੰਘ ਨੂੰ ਦਿੱਤੇ। ਫਿਰ ਬਾਬਾ ਜਵਾਲਾ ਸਿੰਘ ਦੇ ਹੁਕਮ ਦੇ ਅਨੁਸਾਰ ਉੱਨੀ ਸੌ ਬਾਹਠ ਦੇ ਵਿੱਚ ਉਹਨਾਂ ਨੇ ਸਥਾਨ ਬਣਾਇਆ, ਜਿਹਦੀ ਕਿ ਉਸ ਟਾਈਮ ਦੇ ਵਿੱਚ ਪੈਸਾ ਕੋਈ ਨਹੀਂ ਸੀ ਸੰਗਤਾਂ ਦੇ ਪਾਸ।
ਅਤੇ ਬਾਬਾ ਸੰਤਾ ਸਿੰਘ, ਜਿਹੜੇ ਕਿ ਭਾਈ ਨੰਦ ਲਾਲ ਸਕੂਲ ਦੇ ਵਿੱਚ ਬਾਬਾ ਜਵਾਲਾ ਸਿੰਘ ਦੇ ਹੁਕਮ ਅਨੁਸਾਰ, ਜਿਨ੍ਹਾਂ ਨੇ ਕਿ ਭਾਈ ਨੰਦ ਲਾਲ ਸਕੂਲ ਦੀ ਸਾਰੀ ਜ਼ਮੀਨ ਆਬਾਦ ਕਰਕੇ ਉਹਦੀ ਜੋ ਵੀ ਪੈਦਾਵਾਰ ਹੋਣੀ ਉਹ ਆਨੰਦਗੜ੍ਹ ਕੇਸਗੜ੍ਹ ਸਾਹਿਬ ਦੇਣੀ ਅਤੇ ਠੇਕਾ ਵੀ ਦੇਣਾ, ਸਾਰਾ ਦੁੱਧ ਜੋ ਵੀ ਫਲ ਹੋਣਾ ਉਹ ਵੀ ਆਨੰਦਗੜ੍ਹ ਦੇਣਾ। ਉਹਨਾਂ ਦੀ ਵੀ ਬਰਸੀ ਅੱਜ ਮਨਾਈ ਜਾ ਰਹੀ ਆ। ਉਹ ਬਾਬਾ ਸੰਤਾ ਸਿੰਘ ਨੇ ਬੜੀ ਘੋਰ ਤਪੱਸਿਆ ਕੀਤੀ, ਸਾਰੀ ਜਗ੍ਹਾ ਆਬਾਦ ਕੀਤੀ। ਇੰਨਾ ਸਾਦਾ ਜੀਵਨ ਸੀ ਉਹਨਾਂ ਦਾ ਕਿ ਤੁਸੀਂ ਜਿਹਨਾਂ ਸੰਗਤਾਂ ਨੇ ਦੇਖਿਆ, ਉਹਨਾਂ ਨੇ ਇੱਥੋਂ ਤੱਕ ਇੱਕ ਛੰਦ ਦੇ ਵਿੱਚ ਰਹਿ ਕੇ ਗੁਜ਼ਾਰਾ ਕੀਤਾ, ਚੁੱਲ੍ਹਾ ਤੱਕ ਨਹੀਂ ਬਣਾਇਆ। ਸੋ ਬਾਬਾ ਪ੍ਰੇਮ ਸਿੰਘ ਅਤੇ ਬਾਬਾ ਸੰਤਾ ਸਿੰਘ ਅਤੇ ਉਹਨਾਂ ਦੇ ਨਾਲ ਇੱਕ ਬਾਬਾ ਗੱਜਣ ਸਿੰਘ ਸੀ, ਜਿਨ੍ਹਾਂ ਨੇ ਕਿ ਬਾਬਾ ਜਵਾਲਾ ਸਿੰਘ ਦੀ ਬੜੀ ਅਥਾਹ ਸੇਵਾ ਕੀਤੀ, ਉਹਨਾਂ ਦੇ ਗੜਵਈ ਰਹੇ। ਅਤੇ ਜਦੋਂ ਬਾਬਾ ਜਵਾਲਾ ਸਿੰਘ ਨੇ ਡੁਮੇਲੀ ਸਰੀਰ ਛੱਡਣਾ ਸੀ, ਉਹਨਾਂ ਨੇ ਉਹਨਾਂ ਨੂੰ ਹੁਕਮ ਕਰਤਾ ਕਿ ਅੱਜ ਤੋਂ ਬਾਅਦ ਤੁਸੀਂ ਸਿੱਧੇ ਡੇਰਾ ਮੋਇਆਂ ਦੀ ਮੰਡੀ ਚੱਲ ਜਾਣਾ ਅਨੰਦਪੁਰ ਸਾਹਿਬ, ਉੱਥੇ ਆਪ ਜੀ ਨੇ ਅੰਤ ਤੱਕ ਸੇਵਾ ਕਰਨੀ ਹੈ। ਸੋ ਅੱਜ ਤਿੰਨੇ ਮਹਾਂਪੁਰਸ਼ਾਂ ਦੀ ਬਰਸੀ ਬੜੇ ਉਤਸ਼ਾਹ ਦੇ ਨਾਲ ਮਨਾਈ ਗਈ ਹੈ, ਜਿਸ ਦੇ ਵਿੱਚ ਸਾਰੇ ਸੰਤ ਮਹਾਤਮਾ ਇਲਾਕੇ ਦੇ ਹਰਕੋਵਾਲ ਸੰਪਰਦਾ ਦੇ ਸਾਰੇ ਆਏ ਹਨ ਅਤੇ ਨਾਲ ਹੀ ਹੋਰ ਇਲਾਕੇ ਦੇ ਸਿੱਖ ਸੰਗਤਾਂ ਵੱਲੋਂ ਸ ਲੰਗਰ ਵੀ ਲਾਏ ਗਏ ਹਨ। ਕੇਸਗੜ੍ਹ ਸਾਹਿਬ ਦੇ ਪੰਜ ਪਿਆਰੇ, ਹੈੱਡ ਗ੍ਰੰਥੀ ਸਾਹਿਬ, ਸਾਬਕਾ ਹੈੱਡ ਗ੍ਰੰਥੀ ਸਾਹਿਬ, ਹੋਰ ਸਾਰੇ ਇਲਾਕੇ ਸੰਤ ਮਹਾਤਮਾ ਪਹੁੰਚੇ ਹਨ, ਜਿਨ੍ਹਾਂ ਦੇ ਨਾਮ ਆਪ ਨੂੰ ਵਿਸਥਾਰ ਵੀ ਦੱਸ ਦਿੱਤੇ ਜਾਣਗੇ। ਅਤੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਬਾਬਾ ਪ੍ਰੇਮ ਸਿੰਘ ਜੀ ਅਤੇ ਬਾਬਾ ਸੰਤਾ ਸਿੰਘ ਦਾ ਜੋ ਜੀਵਨ ਸੀ ਉਹ ਗੁਰਬਾਣੀ ਦੇ ਆਧਾਰ ਸੀ, ਜਿਹੜਾ ਕਿ ਮੈਂ ਪਹਿਲਾਂ ਹੀ ਕਹੀ ਤੋਂ ਕਹੀ ਆ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋਏ ਸਭਨਾ ਕੋ ਰੇਨ ਕਾ ਤੋ ਆਓ ਹਮਾਰੇ ਪਾਸ। ਸੋ ਉਹਨਾਂ ਦੀ ਅਥਾਹ ਸੇਵਾ ਨੂੰ ਮੁੱਖ ਰੱਖਦੇ ਹਾਂ ਅੱਜ ਸਿੱਖ ਸੰਗਤਾਂ ਕੋਈ ਇਸ਼ਤਿਹਾਰ ਨਹੀਂ ਛਾਪੇ ਗਏ, ਕਿਸੇ ਨੂੰ ਵਿਸ਼ੇਸ਼ ਸੱਦੇ ਨਹੀਂ ਦਿੱਤੇ ਗਏ, ਲੋਕ ਸੰਗਤਾਂ ਹੁੰਮ ਹੁਮਾ ਕੇ ਕੱਲ੍ਹ ਤੋਂ ਹੀ ਆ ਰਹੀਆਂ ਹਨ। ਸੋ ਮੈਂ ਆਪਣੇ ਵੱਲੋਂ, ਸੰਤ ਬਾਬਾ ਖੁਸ਼ਹਾਲ ਸਿੰਘ ਜੀ ਵੱਲੋਂ ਸਾਰੀਆਂ ਸਿੱਖ ਸੰਗਤਾਂ ਦਾ, ਸਾਰੇ ਸੇਵਾਦਾਰਾਂ ਦਾ, ਸਾਰਾ ਇਲਾਕਾ ਨਿਵਾਸੀਆਂ ਦਾ, ਜਿਨ੍ਹਾਂ ਨੇ ਵੀ ਹਰ ਪ੍ਰਕਾਰ ਦੇ ਲੰਗਰ ਲਾਏ ਹਨ, ਰਿਣੀ ਹਾਂ, ਧੰਨਵਾਦੀ ਹਾਂ ਕਿ ਬਹੁਤ ਵੱਡਾ ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ। ਅਤੇ ਆਉਣ ਦੇ ਭਵਿੱਖ ਵਿੱਚ ਵੀ ਮੈਂ ਉਹਨਾਂ ਤੋਂ ਇਹੀ ਆਸ ਰੱਖਦਾ ਸਾਰੇ ਇਲਾਕੇ ਤੋਂ ਕਿ ਇਸ ਸਥਾਨ ਨੂੰ ਸਹਿਯੋਗ ਦਿੱਤਾ ਜਾਵੇ। ਇਸ ਸਥਾਨ 'ਤੇ ਚੌਵੀ ਘੰਟੇ ਲੰਗਰ ਚੱਲਦਾ, ਜੋ ਕਿ ਹਰ ਗਰੀਬ ਅਮੀਰ ਦੇ ਲਈ ਇੱਕੋ ਬਰਾਬਰ ਹੈ। ਕਿਸੇ ਗਰੀਬ।